ਮੁੱਦੇ ਖਾਸ ਕਰਕੇ ਪਟਿਆਲਾ ਦੇ ਤੁਸੀਂ ਹਾਲੇ ਤੱਕ ਕੀ ਸਮਝੇ ਨੇ?
ਦੇਖੋ, ਇੱਕ ਤਾਂ ਸਥਾਨਕ ਮੁੱਦੇ ਹੈਗੇ ਆ, ਉਹ ਏਰੀਆ ਸਪੈਸੀਫਿਕ ਹੁੰਦੇ ਹੈਗੇ ਆ।
ਜੀ। ਜੀ।
ਜਿਵੇਂ ਮਿਸਾਲ ਦੇ ਤੌਰ ਤੇ ਘੱਗਰ ਦਾ ਮੁੱਦਾ ਹੈਗਾ, ਪਟਿਆਲਾ ਸੰਗਰੂਰ ਦੇ ਬਹੁਤ ਵੱਡੇ ਹਿੱਸੇ ਨੂੰ ਇਫੈਕਟ ਕਰਦਾ।
ਜੀ। ਜੀ।
ਹਰ ਸਾਲ ਹੜ੍ਹ ਆਉਂਦੇ ਹੈਗੇ ਆ, ਮਨੁੱਖੀ ਜਾਨਾਂ ਦਾ ਨੁਕਸਾਨ ਹੁੰਦਾ, ਪਸ਼ੂ ਧਨ ਦਾ ਨੁਕਸਾਨ ਹੁੰਦਾ, ਫਸਲਾਂ ਦਾ ਨੁਕਸਾਨ ਹੁੰਦਾ।
ਜੀ। ਜੀ। ਜੀ।
ਕਿਸਾਨ ਇੱਕ ਵਾਰ ਜਿਹੜਾ ਹੜ੍ਹ ਨਾਲ ਫਸਲ ਤਬਾਹ ਹੋ ਗਈ, ਪੰਜ ਸਾਲ ਕਿਸਾਨ ਦੀ ਆਰਥਿਕਤਾ ਰਾਸ ਨਹੀਂ ਆਉਂਦੀ ਹੈਗੀ।
ਜੀ। ਜੀ।
ਸੋ ਘੱਗਰ ਦਾ ਮੁੱਦਾ ਬੜੇ ਲੰਮੇ ਸਮੇਂ ਤੋਂ ਲਟਕਦਾ ਹੈਗਾ। ਪਿਛਲੀ ਵਾਰ ਮੈਂ ਕੋਸ਼ਿਸ਼ ਕੀਤੀ ਸੀਗੀ, ਪਰ ਕੇਸ ਸੁਪਰੀਮ ਕੋਰਟ 'ਚ ਹੋਣ ਕਰਕੇ ਤੇ ਜਲ ਸਰੋਤ ਮੰਤਰੀ ਮੈਡਮ ਜਿਹੜੀ ਸੀਗੇ ਬੀਜੇ ਬੀਜੇਪੀ ਦੇ ਉਮਾ ਭਾਰਤੀ, ਉਹਨਾਂ ਦੇ ਮਹਿਕਮਾ ਬਦਲਣ ਕਰਕੇ ਉਹ ਗੱਲ ਸਿਰੇ ਨਹੀਂ ਲੱਗ ਸਕੀ।
ਜੀ, ਉਮਾ ਭਾਰਤੀ ਜੀ। ਹੂੰ।
ਦੂਜਾ ਮੁੱਦਾ ਹੈਗਾ ਕਿ ਸਾਰੇ ਮਾਲਵੇ ਦੀ, ਇਕੱਲੇ ਪਟਿਆਲੇ ਦੀ ਨਹੀਂ, ਸਾਰੇ ਮਾਲਵੇ ਦੀ ਰੇਲ ਕਨੈਕਟੀਵਿਟੀ ਹੈ ਚੰਡੀਗੜ੍ਹ ਨਾਲ, ਉਹ ਰੁਕੀ ਪਈ ਹੈ, ਕਿਉਂਕਿ ਰਾਜਪੁਰੇ ਤੋਂ ਅੱਗੇ ਰੇਲ ਲਿੰਕ ਨਹੀਂ ਹੈ ਚੰਡੀਗੜ੍ਹ ਤੱਕ।
ਜੀ। ਜੀ। ਜੀ।
ਮੈਂ ਪਿਛਲੀ ਲੋਕ ਸਭਾ 'ਚ ਸੰਨ ਸਤਾਰਾਂ ਦੇ ਜਿਹੜੀ ਪਿੰਕ ਬੁੱਕ ਹੈ ਰੇਲਵੇ ਦੀ ਨਵੇਂ ਪ੍ਰੋਜੈਕਟਾਂ ਵਾਲੀ, ਉਹਦੇ 'ਚ ਇਹ ਪ੍ਰਾਈਮ ਪ੍ਰਾਈਮ ਮਿਨਿਸਟਰ ਨੂੰ ਮਿਲ ਕੇ, ਰੇਲ ਮੰਤਰੀ ਨੂੰ ਮਿਲ ਕੇ, ਉਪ ਰੇਲ ਮੰਤਰੀ ਮਨੋਜ ਸਿਨਹਾ ਨੂੰ ਮਿਲ ਕੇ ਉਹ ਮੈਂ ਲਾਈਨ ਪਾਸ ਕਰਾਈ ਹੈਗੀ ਹੈ।
ਜੀ। ਹੂੰ। ਹੂੰ।
ਉਹਦਾ ਬਜਟ ਬਣ ਗਿਆ, ਪੈਮਾਇਸ਼ ਹੋ ਗਈ, ਬੁਰਜੀਆਂ ਲੱਗ ਗਈਆਂ, ਲਾਈਨ ਬਣਨੀ ਸੀਗੀ ਤੇ ਬਤਾਲੀ ਏਕੜ ਜ਼ਮੀਨ ਅਕਵਾਇਰ ਕਰਕੇ ਪੰਜਾਬ ਸਰਕਾਰ ਨੇ ਰੇਲਵੇ ਨੂੰ ਸੌਂਪਣੀ ਸੀਗੀ।
ਹੂੰ।
ਤੇ ਉਹ ਜ਼ਮੀਨ ਨਾ ਤਾਂ ਮਿਸ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਸਰਕਾਰ ਨੇ ਕੀਤੀ ਹੈ ਅਕਵਾਇਰ, ਤੇ ਨਾ ਕੈਪਟਨ ਸਰਕਾਰ ਨੇ ਅਕਵਾਇਰ ਕੀਤੀ, ਤੇ ਨਾ ਮੌਜੂਦਾ ਸਰਕਾਰ ਨੇ ਅਕਵਾਇਰ ਕੀਤੀ ਹੈ।
ਹੂੰ। ਹੂੰ।
ਤੇ ਉਹ ਮੇਰਾ ਮਿਹਨਤ ਕੀਤੀ ਕਰਾਈ ਤੇ ਇਹਨਾਂ ਨੇ ਪਾਣੀ ਫੇਰ ਦਿੱਤਾ ਹੈਗਾ।
ਹੂੰ।
ਮਾਲਵੇ ਦੇ ਸੱਤ ਅੱਠ ਜ਼ਿਲ੍ਹੇ, ਦੋ ਜ਼ਿਲ੍ਹੇ ਹਰਿਆਣੇ ਦੇ, ਇੱਕ ਜ਼ਿਲ੍ਹਾ ਰਾਜਸਥਾਨ ਦਾ, ਦੋ ਜ਼ਿਲ੍ਹੇ ਰਾਜਸਥਾਨ ਦੇ, ਉਹਨਾਂ ਚੰਡੀਗੜ੍ਹ ਸਿੱਧਾ ਰੇਲ ਲਿੰਕ ਹੁੰਦਾ।
ਜੀ।
ਰੇਲ ਦਾ ਸਸਤਾ ਸਫ਼ਰ ਹੈ, ਆਰਾਮਦੇਹ ਸਫ਼ਰ ਹੈ, ਤੇਜ਼ ਸਫ਼ਰ ਹੈ, ਪ੍ਰਦੂਸ਼ਣ ਰਹਿਤ ਸਫ਼ਰ ਹੈ।
ਹੂੰ।
ਇਸ ਇਸ ਰੋਡ ਤੇ ਪੰਜ ਟੋਲ ਪਲਾਜ਼ੇ ਨੇ ਬਠਿੰਡੇ ਤੱਕ।
ਜੀ।
ਲੋਕਾਂ ਨੂੰ ਨਿਜਾਤ ਮਿਲਦੀ ਹੈ ਆਰਥਿਕ ਤੌਰ ਤੇ, ਲੋਕਾਂ ਨੂੰ ਜਿਹੜਾ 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 ਦਮ ਘੁੱਟਦਾ ਹੈਗਾ ਟੋਲ ਪਲਾਜ਼ੇ ਪੇ ਕਰ ਕਰਕੇ, ਉਹ ਤੋਂ ਨਿਜਾਤ ਮਿਲਦੀ ਹੈਗੀ ਹੈ।
ਹੂੰ। ਹੂੰ।
ਬੜਾ ਹੀ ਮੇਰਾ ਇੱਕ ਡ੍ਰੀਮ ਪ੍ਰੋਜੈਕਟ ਸੀਗਾ ਕਿ ਮਾਲਵੇ ਦੀ ਕਨੈਕਟੀਵਿਟੀ, ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਸਾਡੀ ਪੀਜੀਆਈ ਹੈ, ਸਾਡੀ ਹਾਈ ਕੋਰਟ ਹੈ, ਸਾਡੀ ਸਰਕਾਰ ਉੱਥੇ ਬਹਿੰਦੀ ਹੈਗੀ ਹੈ, ਸਾਡੀਆਂ ਪੰਜਾਬ ਯੂਨੀਵਰਸਿਟੀ ਹੈ ਉੱਥੇ।
ਬਿਲਕੁਲ। ਹੂੰ।
ਸੋ ਇਸ ਕਰਕੇ ਚੰਡੀਗੜ੍ਹ ਨਾਲ ਰੇਲ ਲਿੰਕ ਹੈ, ਮੇਰਾ ਡ੍ਰੀਮ ਪ੍ਰੋਜੈਕਟ ਸੀਗਾ, ਜਿਹੜਾ ਕਿ ਇਹਨਾਂ ਦੋਨਾਂ ਸਰਕਾਰਾਂ ਨੇ, ਹੁਣ ਤੀਜੀ ਸਰਕਾਰ ਨੇ ਵੀ ਘੱਟੇ ਰੋਲ ਦਿੱਤਾ ਹੈਗਾ।
ਹੂੰ।
ਜੇ ਮੈਂ ਚੁਣਿਆ ਜਾਂਦਾ, ਮੈਂ ਜਿਹਦੀ ਕਿ ਮੈਨੂੰ ਸੌ ਪਰਸੈਂਟ ਉਮੀਦ ਹੈਗੀ ਹੈ, ਤਾਂ ਮੈਂ ਉਸ ਉਸ ਪ੍ਰੋਜੈਕਟ ਨੂੰ ਰਿਵਾਈਵ ਕਰੂੰਗਾ, ਕਿਉਂਕਿ ਅਜੇ ਉਹ ਪ੍ਰੋਜੈਕਟ ਜਿਉਂਦਾ ਹੈਗਾ।
ਹੂੰ। ਹੂੰ।
ਰੇਲਵੇ ਉਸ ਪ੍ਰੋਜੈਕਟ 'ਚ ਪਹਿਲਾਂ ਦਸ ਲੱਖ ਪਾਉਂਦਾ ਸੀ ਸਾਲ ਦਾ, ਫਿਰ ਲੱਖ ਪਾਉਣ ਲੱਗ ਪਿਆ, ਫਿਰ ਹਜ਼ਾਰ ਪਾਉਣ ਲੱਗ ਪਿਆ, ਐਤਕੀ ਸ਼ਾਇਦ ਸੌ ਰੁਪਏ ਪਾਇਆ ਹੋਵੇ, ਕਿਉਂਕਿ ਇਹਨਾਂ ਨੂੰ ਕੋਈ ਅਲਾਟ ਕਰਨਾ ਪੈਂਦਾ ਜਿਹੜਾ ਪ੍ਰੋਜੈਕਟ ਪਾਸ ਹੋਇਆ ਹੋਵੇ।
ਹੂੰ। ਹੂੰ। ਬਿਲਕੁਲ।
ਤੇ ਤੀਜਾ ਹੈਗਾ ਉਹ ਜਨਰਲ ਇਸ਼ੂਜ਼ ਹੈਗੇ ਆ, ਬਹੁਤ ਵੱਡੇ ਇਸ਼ੂਜ਼ ਹੈ। ਰੇਲ ਇੰਡਸਟਰੀ ਦਾ ਮਾਮਲਾ ਹੈਗਾ।
ਜੀ
ਪਟਿਆਲਾ ਜਿਹੜੀ ਜਿਵੇਂ ਫਾਰ ਐਗਜ਼ਾਮਪਲ ਸੰਗਰੂਰ ਜ਼ਿਲ੍ਹਾ ਹੈਗਾ, ਉਹ ਇੰਡਸਟਰੀ ਬੈਕਵਰਡ ਹੈਗਾ, ਉੱਥੇ ਇੰਡਸਟਰੀ ਨੂੰ ਬਹੁਤ ਰਿਆਇਤਾਂ ਹੈਗੀਆਂ।
ਜੀ ਹੂੰ
ਪਟਿਆਲਾ ਨਹੀਂ ਹੈਗਾ ਹੈ ਤੇ ਇੰਡਸਟਰੀ ਬਹੁਤ ਘੱਟ ਹੈਗੀ ਹੈ।
ਹੂੰ
ਤੇ ਜਿਹੜੀ ਸਰਹੰਦ ਤੱਕ ਸੜਕ ਹੈ, ਪਟਿਆਲਾ ਸਰਹੰਦ ਜਿਸ ਰੋਡ ਤੇ ਆਪਾਂ ਜਾ ਰਹੇ ਹੈਗੇ ਆ, ਇਹ ਮਤਲਬ ਸੜਕ ਦੋਹਰਾ ਹੋਣ ਦੀ, ਦੋਹਰੀ ਕਰਨ ਦੀ ਮੰਗ ਕਰਦੀ ਹੈਗੀ ਹੈ।
ਜੀ
ਬਹੁਤ ਜ਼ਿਆਦਾ ਟ੍ਰੈਫਿਕ ਹੈ, ਬਹੁਤ ਐਕਸੀਡੈਂਟ ਹੁੰਦੇ ਹੈਗੇ। ਸੋ ਇਹ ਸਥਾਨਕ ਮੁੱਦੇ ਹੈਗੇ ਆ, ਪਰ ਮੁੱਖ ਮੁੱਦਾ ਨੈਸ਼ਨਲ ਮੁੱਦਾ ਹੈਗਾ ਆ।
ਜੀ
ਨੈਸ਼ਨਲ ਮੁੱਦੇ ਮੁੱਖ ਹੈ, ਉਹ ਪਟਿਆਲੇ ਵਾਸਤੇ ਵੀ ਉਨੇ ਪ੍ਰਸੰਗਿਕ ਹੈਗੇ ਜਿੰਨੇ ਉਹ ਹੋਰ ਦੇਸ਼ ਵਾਸਤੇ ਹੈਗੇ ਆ। ਮਿਸਾਲ ਦੇ ਤੌਰ ਤੇ ਆਰਥਿਕ ਤੌਰ ਤੇ ਜੋ ਜਿਸ ਜਿੱਲਣ 'ਚ ਪੰਜਾਬ ਜਾਂ ਇੰਡੀਆ ਫਸ ਗਿਆ ਤਾਂ ਉਹਨਾਂ ਤੇ ਉਹਨਾਂ ਦਾ ਕਬਜ਼ਾ ਹੋ ਗਿਆ। ਅਡਾਨੀ ਜਿਹੜਾ ਪਤਾ ਨਹੀਂ ਚਾਰ ਪੰਜ ਸੌ ਨੰਬਰ ਨੰਬਰ ਤੇ ਸੀਗਾ, ਉਹ ਦੁਨੀਆ ਸਭ ਤੋਂ ਦੂਜਾ ਵੱਡਾ, ਸਭ ਤੋਂ ਅਮੀਰ ਬੰਦਾ ਬਣਾ ਦਿੱਤਾ। ਕਿਹਨੇ ਬਣਾਇਆ?
ਜੀ
ਮੋਦੀ ਨੇ ਬਣਾਇਆ। ਇਹ ਇੱਕ ਨੈਕਸਸ ਸੀਗਾ ਕਾਰਪੋਰੇਟ ਇੰਡੀਆ ਦਾ ਤੇ ਮੋਦੀ ਸਰਕਾਰ ਦਾ, ਜਿਹਨੇ ਮਤਲਬ ਦੇਸ਼ ਜਿਹੜੀ ਆਰਥਿਕ ਵਿਸ਼ਮਤਾਵਾਂ ਸੀਗੀਆਂ ਇੰਨੀਆਂ ਜ਼ਿਆਦਾ ਵਧਾ ਦਿੱਤੀਆਂ ਕਿ ਜਿੰਨੀ ਇੱਕੀ ਬੰਦਿਆਂ ਕੋਲ ਕੁੱਲ ਪੂੰਜੀ ਹੈਗੀ ਹੈ, ਸੰਪਦਾ ਹੈਗੀ ਹੈ, ਉਹ ਸੱਤਰ ਕਰੋੜ ਲੋਕਾਂ ਦੇ ਬਰਾਬਰ ਹੈਗੀ ਹੈ। ਸੋ ਇੰਨੀ ਆਰਥਿਕ ਵਿਸ਼ਮਤਾ ਕਦੀ ਨਹੀਂ ਸੀ ਹੋਈ, ਜਿਸ ਦੇ ਨਤੀਜੇ ਵਜੋਂ ਬੇਰੁਜ਼ਗਾਰੀ, ਮਹਿੰਗਾਈ, ਬਾਕੀ ਜਿਹੜੀ ਹੋਰ ਮਤਲਬ ਜੋ ਲੋਕਾਂ ਦੀ ਆਰਥਿਕ ਹਾਲਤ ਹੈਗੀ ਹੈ, ਉਹ ਸਿਖਰਾਂ ਛੂਹ ਰਹੀ ਹੈਗੀ ਹੈ।
ਜੀ
ਤੇ ਪਿਛਲੇ ਪੰਤਾਲੀ ਸਾਲ ਸਭ ਤੋਂ ਵੱਡੀ ਬੇਰੁਜ਼ਗਾਰੀ ਦਰ ਇਹਨਾਂ ਦਸ ਸਾਲਾਂ 'ਚ ਦੇਖਣ ਨੂੰ ਮਿਲੀ ਹੈਗੀ ਹੈ। ਇਹ ਇਹ ਆਰਥਿਕ ਦ੍ਰਿਸ਼ ਹੈਗਾ ਹੈ। ਮੁਲਕ ਦਾ ਕਰਜ਼ਾ ਜਿਹੜਾ ਕਾਂਗਰਸ ਸਰਕਾਰ ਵੇਲੇ ਪੰਜਾਹ ਪਚਵੰਜਾ ਲੱਖ ਕਰੋੜ ਸੀਗਾ, ਹੁਣ ਡੇਢ ਲੱਖ ਇੱਕ ਸੌ ਪੰਜਾਹ ਲੱਖ ਕਰੋੜ ਹੋ ਚੁੱਕਿਆ, ਇੱਕ ਸੌ ਪਚਵੰਜਾ ਲੱਖ ਕਰੋੜ ਹੋ ਚੁੱਕਿਆ ਹੈਗਾ ਔਰ ਦੁਨੀਆ ਦੇ ਹੇਠਲੇ ਮੁਲਕਾਂ ਦੀ ਕਤਾਰ ਜਾ ਕੇ ਸ਼ਾਮਲ ਹੋ ਗਿਆ।
ਜੀ। ਪਰ ਇੱਥੇ ਇੱਥੇ ਗੱਲ ਕਰੀਏ ਤਾਂ ਸਿੱਧੇ ਤੌਰ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਨੇ ਕਿ ਜਿਹੜੀ ਦੇਸ਼ ਦੀ ਜੀਡੀਪੀ ਹੈ ਉਹ ਪੂਰੀ ਦੁਨੀਆ ਦੀ ਸਭ ਪੰਜਵੀਂ ਲਾਰਜੈਸਟ ਜੀਡੀਪੀ ਬਣ ਚੁੱਕੀ ਹੋਈ ਹੈ। ਕਹਿ ਰਹੇ ਨੇ ਕਿ ਸਭ ਤੋਂ ਥਰਡੇ ਨੰਬਰ ਉੱਤੇ ਪੰਜਵੇਂ ਲੈਵਲ ਤੇ ਲੈ ਆਏ, ਫਿਰ ਉਹ ਕਿੱਦਾਂ ਦੇਖੀਏ?
ਇਹ ਅੰਕੜੇ ਦਾ ਖੇਲ ਹੈਗਾ ਹੈ। ਕਿਸੇ ਮੁਲਕ ਦੀ ਜੀਡੀਪੀ ਵਧਣ ਦਾ ਕਿਸ ਮੁਲਕ ਦੀ ਖੁਸ਼ਹਾਲੀ ਨਾਲ, ਗੁਰਬਤ ਨਾਲ ਕੋਈ ਲਿੰਕ ਹੁੰਦਾ ਕਿ ਨਹੀਂ ਹੁੰਦਾ? ਮੈਨੂੰ ਕੋਈ ਜਿਹੜਾ ਸਮਝਦਾਰ ਬੰਦਾ ਦੱਸੂਗਾ ਕਿ ਜੀਡੀਪੀ ਦਾ ਮਤਲਬ ਹੈ ਕਿ ਉਸ ਮੁਲਕ ਦੇ ਜਿਹੜੇ ਲੋਕਾਂ ਦਾ ਜੀਵਨ ਪੱਧਰ ਹੈਗਾ ਹੈ, ਜੋ ਜ਼ਿੰਦਗੀਆਂ ਸਹੂਲੀਅਤ ਹੈਗੀਆਂ, ਉਹ ਉਸ ਪੱਧਰ ਦੀਆਂ ਹੋਣ ਤਾਂ ਆਪਾਂ ਕਹਾਂਗੇ ਜੀਡੀਪੀ ਦਾ ਕੋਈ ਮਤਲਬ ਹੈਗਾ। ਨਹੀਂ ਤਾਂ ਜੇਕਰ ਅਡਾਨੀ ਦੀ ਪੂੰਜੀ ਲਗਾਤਾਰ ਵੱਧਦੀ ਜਾ ਰਹੀ ਹੈ, ਲਗਾਤਾਰ ਉਹ ਮਤਲਬ ਉਹਦੇ ਧਨ ਦੇ ਅੰਬਾਰ ਲੱਗਦੇ ਜਾ ਰਹੇ ਹੈਗੇ ਹੈ ਔਰ ਉਹ ਔਰ ਬਾਕੀ ਸਾਰਾ ਮੁਲਕ ਭੁੱਖਮਰੀ, ਕੰਗਾਲੀ ਤੇ ਬਦਹਾਲੀ ਵਿੱਚ ਜੀ ਰਿਹਾ ਹੈਗਾ। ਸੱਚੇ ਵਾਦ ਦਾ ਮਤਲਬ ਹੈ ਕਿ ਦੇਸ਼ ਨੂੰ ਭੁੱਖਮਰੀ ਤੋਂ ਅਜੇ ਵੀ ਅੱਸੀ ਲੱਖ ਕਰੋੜ ਅੱਸੀ ਲੱਖ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਅਨਾਜ ਦੇਣਾ ਪੈ ਰਿਹਾ ਹੈਗਾ, ਤਾਂ ਮੁਲਕ ਦੀ ਆਰਥਿਕ ਤਸਵੀਰ ਇਸ ਤੋਂ ਸਾਰੀ ਜੱਗ ਜ਼ਾਹਰ ਹੈਗੀ ਹੈ ਕਿ ਮੁਲਕ ਕਿਵੇਂ ਨੰਗੇਜ ਨਾਲ, ਭੁੱਖ ਨਾਲ ਤੜਪ ਰਿਹਾ ਹੈਗਾ ਹੈ ਔਰ ਕੁਝ ਲੋਕਾਂ ਦੇ ਅੰਬਾਰ ਧਨ ਦੇ ਲਾਏ ਜਾ ਰਹੇ ਆ। ਮੋਦੀ ਦੀ ਸੱਤਾ ਵੱਲੋਂ ਜਿਹੜਾ ਕਾਰਪੋਰੇਟ ਗਵਰਨਮੈਂਟ ਨੈਕਸਸ ਹੈਗਾ ਹੈ, ਜਿਹੜੀ ਜਿਹੜੀ ਗੱਠਜੋੜ ਹੈ, ਨਾਪਾਕ ਗੱਠਜੋੜ ਹੈਗਾ, ਉਹਦੇ ਉੱਤੇ ਤੜਕਾ ਲਾਉਂਦੇ ਆ ਰਾਸ਼ਟਰਵਾਦ ਦਾ, ਤੜਕਾ ਲਾਉਂਦੇ ਆ ਧਰਮ ਦਾ, ਉਹ ਸਾਰੇ ਦੇਸ਼ ਨੂੰ ਨਰਕ ਬਣਾਤਾ ਹੈਗਾ। ਆਰਥਿਕ ਤੌਰ ਤੇ ਦਿਵਾਲੀਆਪਨ ਦੇ ਕੰਢੇ ਪੁੱਜਿਆ ਹੋਇਆ ਦੇਸ਼, ਸਮਾਜਿਕ ਤੌਰ ਤੇ ਦੇਸ਼ ਦਾ ਜੋ ਜੋ ਇੱਕ ਇੱਕ ਦੇਸ਼ ਦਾ ਭਾਈਚਾਰਾ ਹੈਗਾ ਹੈ, ਪੁਲਿਸ ਨੇ ਬਾਹਰ ਆਏ ਨੇ, ਜਿੱਥੇ ਇਹਨਾਂ ਨੇ ਆਪਣੇ ਇਹਨਾਂ ਦੇ ਬੰਦਿਆਂ ਨੇ ਗਊ ਹੱਤਿਆ ਕਰਕੇ ਮੁਸਲਮਾਨ ਭਾਈਚਾਰੇ ਦੇ ਗਲ ਪਾ ਕੇ ਮੌਬ ਲਿੰਚਿੰਗ, ਮਤਲਬ ਭੀੜ ਦੁਆਰਾ ਕਤਲ ਕਰ ਦਿੱਤੇ ਗਏ ਮੁਸਲਮ ਮੁਸਲਿਮ ਪਰ। ਕਿਆ ਪਹਿਲੂ ਖਾਨ ਦਾ ਕੇਸ ਹੈ, ਅਸ਼ਫਾਕ ਦਾ ਕੇਸ ਹੈਗਾ, ਕਿੰਨੇ ਮੈਂ ਕੇਸ ਗਿਣਾ ਸਕਦਾ ਜੇ ਉਹ ਲਿਸਟ ਬਹੁਤ ਬੜੀ ਲੰਬੀ ਹੈਗੀ ਜੋ ਇਹਨੇ ਪਿਛਲੇ ਦਸ ਸਾਲ 'ਚ ਕੀਤਾ ਹੈਗਾ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਜ਼ਰੂਰ ਖੜਾ ਹੋ ਜਾਂਦਾ, ਜਿਸ ਤਰੀਕੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਆਨ ਸਾਹਮਣੇ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਜੇਕਰ ਕਾਂਗਰਸ ਦੀ ਸਰਕਾਰ ਆ ਜਾਂਦੀ ਹੈ ਸੱਤਾ ਦੇ ਵਿੱਚ ਤਾਂ ਕਹਿੰਦੇ ਕਿ ਤੁਹਾਡੇ ਮੰਗਲ ਸੂਤਰ ਖੋਏ ਜਾਣਗੇ। ਅਜਿਹੇ ਬਿਆਨ ਵੀ ਕਿਤੇ ਨਾ ਕਿਤੇ ਸਾਹਮਣੇ ਆਏ। ਕਹਿੰਦੇ ਕਿ ਜਿਹੜੀ ਰਿਜ਼ਰਵੇਸ਼ਨ ਦਿੱਤੀ ਗਈ ਹੈ ਉਹ ਰਿਜ਼ਰਵੇਸ਼ਨਸ ਬੰਦ ਹੋ ਜਾਣਗੀਆਂ। ਕਹਿ ਰਹੇ ਨੇ ਕਿ ਮੁਸਲਮਾਨਾਂ ਦਾ ਕਬਜ਼ਾ ਹੋ ਜਾਏਗਾ, ਜੋ ਕਿ ਸਿੱਧੇ ਤੌਰ ਦੇ ਉੱਤੇ ਕਹਿੰਦੇ ਮੁਸਲਿਮ ਕਮਿਊਨਿਟੀ ਦਾ ਕਬਜ਼ਾ ਹੋ ਜਾਏਗਾ। ਫਿਰ ਕਿਤੇ ਨਾ ਕਿਤੇ ਧਰਮ ਦੀ ਰਾਜਨੀਤੀ ਜ਼ਰੂਰ ਹੈ।
ਬਿਲਕੁਲ, ਇਹ ਲੋਕਾਂ ਦਾ ਧਿਆਨ ਭੁੱਖਮਰੀ, ਮੰਦਹਾਲੀ, ਬੇਰੁਜ਼ਗਾਰੀ ਤੋਂ ਹਟਾਉਣ ਵਾਸਤੇ, ਲੋਕਾਂ ਦੀ ਜ਼ਿੰਦਗੀ ਦੀਆਂ ਅਸਲੀਆਂ ਸਮੱਸਿਆਵਾਂ ਹਟਾਉਣ ਵਾਸਤੇ ਧਰਮ ਦਾ ਪੱਤਾ ਖੇਡ ਕੇ ਐਂਟੀ ਮੁਸਲਿਮ ਮਾਹੌਲ ਬਣਾ ਕੇ, ਔਰ ਕਹਿੰਦਾ ਜੀ ਹਿੰਦੂ ਅਸੁਰੱਖਿਅਤ ਹੈ। ਕਦੀ ਮੈਜੋਰਟੀ ਸੁਰੱਖਿਅਤ ਨਹੀਂ ਹੁੰਦੀ, ਹਮੇਸ਼ਾ ਜਿਹੜੀ ਸੁਰੱਖਿਆ ਸੁਰੱਖਿਆ ਦੀ ਭਾਵਨਾ ਉਹ ਮਿਨੋਰਟੀ 'ਚ ਹੁੰਦੀ ਹੈ, ਚਾਹੇ ਉਹ ਮੁਸਲਮ ਮੁਸਲਮ ਹੋਵੇ, ਚਾਹੇ ਕ੍ਰਿਸਚੀਅਨ ਹੋਵੇ। ਤੇ ਚਰਚਾਂ ਵੀ ਚਰਚਾਂ ਵੀ ਇੱਥੇ ਉਹਨਾਂ ਦੀ ਚੱਲਦੀਆਂ ਹੈਗੀਆਂ, ਤੇ ਮੰਦਰ ਵੀ ਉਹਨਾਂ ਦੇ, ਉਹਨਾਂ ਦੇ ਮਸੀਤਾਂ ਵੀ ਉਹਨਾਂ ਦੇ ਢਹਿੰਦੀਆਂ ਹੈਗੀਆਂ, ਚਾਹੇ ਬਾਬਰੀ ਮਸਜਿਦ ਹੋਵੇ।
ਹੂੰ ਹੂੰ
ਦਹਿਸ਼ਤ 'ਚ ਉਹ ਰਹਿੰਦੇ ਹੈਗੇ ਆ। ਜਿਹੜਾ ਮੈਜੋਰਿਟੇਰੀਅਨਿਜ਼ਮ ਹੈ, ਬਹੁਤ ਸੰਖਿਅਕਵਾਦ ਹੈਗਾ, ਇਹ ਬੜਾ ਖਤਰਨਾਕ ਵਰਤਾਰਾ ਹੈਗਾ। ਕੋਈ ਹਿੰਦੂ ਖਤਰੇ 'ਚ ਨਹੀਂ ਹੈਗਾ, ਬਿਲਕੁਲ ਬਕਵਾਸ ਹੈਗਾ।
ਹੂੰ
ਪੰਜਾਬ 'ਚ ਵੀ ਇਹ ਰੌਲਾ ਪਾਇਆ ਸੀ ਕੁਝ ਲੋਕਾਂ ਨੇ ਕਿ ਇੱਥੇ ਵੀ ਖਤਰਾ ਕਿਸੇ ਨੂੰ ਹੋਣਾ, ਕੋਈ ਮਤਲਬ ਹੈ ਨਹੀਂ। ਕੋਈ ਪੰਜਾਬ ਤਾਂ ਵੈਸੇ ਬੀਜੇਪੀ ਦਾ ਆਧਾਰ ਨਹੀਂ ਬਣ ਸਕਦਾ ਹੈਗਾ, ਜਿਹੜਾ ਮੋਦੀ ਸਰਕਾਰ ਹਿੰਦੁਸਤਾਨ 'ਚ ਲਾਗੂ ਕਰ ਰਹੀ ਹੈਗੀ ਹੈ ਸਿਆਸੀ ਤੌਰ ਤੇ। ਮੈਂ ਤੁਹਾਨੂੰ ਪਹਿਲਾਂ ਆਰਥਿਕ ਤੌਰ ਦੱਸਿਆ, ਤੁਹਾਨੂੰ ਸਮਾਜਿਕ ਤਾਣਾ ਬਾਣੇ ਬਾਰੇ ਸਮਾਜਿਕ ਤੌਰ ਦੱਸਿਆ, ਸਿਆਸੀ ਤੌਰ ਤੇ ਡਿਕਟੇਟਰਸ਼ਿਪ ਵਰਗੀ ਹਾਲਤ ਦੇ ਮੁਲਕ ਵੱਧਦਾ ਜਾ ਰਿਹਾ ਹੈਗਾ।
ਜੀ ਜੀ
ਇਹਨਾਂ ਜਦੋਂ ਕਹਿੰਦੇ ਨੇ ਅਬ ਕੀ ਵਾਰ ਚਾਰ ਸੌ ਪਾਰ, ਸਿੰਪਲ ਮਤਲਬ ਹੈ, ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਨੇ ਕਿ ਅਸੀਂ ਮਤਲਬ ਸੰਵਿਧਾਨ ਬਦਲਣਾ ਹੈਗਾ। ਸੰਵਿਧਾਨ ਬਦਲਣ ਦਾ ਮਤਲਬ ਹੈ ਕਿ ਜਿਵੇਂ ਸ਼ੀ ਜਿਨਪਿੰਗ ਬੈਠਾ ਚਾਈਨਾ 'ਚ, ਜਿਵੇਂ ਪੂਤਿਨ ਬੈਠਾ ਰਸ਼ੀਆ 'ਚ, ਹਿੰਦੁਸਤਾਨ 'ਚ ਵੀ ਪੱਕੇ ਡੇਰੇ ਲਾਉਣ ਨੂੰ ਫਿਰਦੀ ਆਰ ਐਸ ਐਸ ਤੇ ਮੋਦੀ ਸਰਕਾਰ।
ਹੂੰ
ਤੇ ਇਹਨਾਂ ਦੀ ਸਕੀਮ ਹੈਗੀ ਹੈ ਕਿ ਸੰਵਿਧਾਨ ਬਦਲ ਕੇ ਦੋ ਤਿਹਾਈ ਬਹੁਮਤ ਹਾਸਲ ਕਰਕੇ ਯੇਨ ਕੇਨ ਪ੍ਰਕਾਰੇਣ, ਜਿਵੇਂ ਕਿਵੇਂ ਤਿਵੇਂ ਇਹਨੂੰ ਇਹਨੂੰ ਹਾਸਲ ਕਰਕੇ, ਚਾਹੇ ਤਾਂ ਹੇਰਾਫੇਰੀਆਂ ਕਰਕੇ, ਚਾਹੇ ਲੋਕਾਂ ਤੋਂ ਬੇਵਕੂਫ ਬਣਾ ਕੇ, ਜਿਵੇਂ ਪਹਿਲਾਂ ਚੌਦਾਂ 'ਚ ਬਣਾਇਆ, ਉੱਨੀ 'ਚ ਬਣਾਇਆ ਪੁਲਵਾਮਾ ਦੇ ਨਾਂ ਤੇ, ਚੌਦਾਂ 'ਚ ਬਣਾਇਆ ਮਹਿੰਗਾਈ ਦੇ ਨਾਂ ਤੇ, ਤੇ ਅਬ ਕੀ ਬਾਰ ਮੋਦੀ ਸਰਕਾਰ ਕਹਿ ਕੇ ਅਬ ਨਹੀਂ ਹੋਗਾ ਔਰਤੋਂ ਪੇ ਅਤਿਆਚਾਰ, ਅਬ ਕੀ ਬਾਰ, ਕਿੰਨੇ ਸਲੋਗਨ ਜਿਹੜੇ ਕਿ ਫਰਾਡੂ ਫਰਾਡੂ ਸਾਬਤ ਹੋਏ ਹੈ।
ਹੂੰ
ਔਰਤਾਂ ਦੇ ਅਤਿਆਚਾਰ ਵਾਲੀ ਤੁਸੀਂ ਦੇਖ ਲਓ ਕਿ ਮਹਿਲਾ ਪਹਿਲਵਾਨ ਨਾਲ ਕੀ ਨਹੀਂ ਹੋਇਆ।
ਹੂੰ
ਕਿਸ ਕਿਸਾਨਾਂ ਦੀ ਹਾਲਤ ਦੇਖ ਲਓ ਤੁਸੀਂ, ਸੱਤ ਸੌ ਕਿਸਾਨ ਮਰ ਗਿਆ, ਮੋਦੀ ਨੇ ਇੱਕ ਸ਼ਬਦ ਨਹੀਂ ਬੋਲਿਆ।
ਹੂੰ
ਔਰਤਾਂ ਦੇ ਦਲ, ਜਿਹੜੀਆਂ ਔਰਤਾਂ ਸਾਡੀ ਪਹਿਲਵਾਨ ਔਰਤਾਂ ਸੀਗੀਆਂ ਜਿਹਨੇ ਦੇਸ਼ ਦਾ ਵਾਸਤੇ ਗੌਰਵ ਵਧਾਇਆ, ਮਾਣ ਖੱਟਿਆ, ਉਹਨਾਂ ਉਹ ਮਰ ਕੇ ਪਿੱਟ ਕੇ ਮਰ ਗਈਆਂ ਉਹ ਜੰਤਰ ਮੰਤਰ ਤੇ। ਮੋਦੀ ਦੇ ਮੂੰਹ ਇੱਕ ਸ਼ਬਦ ਨਹੀਂ ਫੁੱਟਿਆ, ਮੋਦੀ ਕਦੇ ਇੱਕ ਸ਼ਬਦ ਨਹੀਂ ਫੁੱਟਿਆ।
ਹੂੰ
ਮੁਸਲਮਾਨ ਭਾਈਚਾਰੇ ਨਾਲ ਕਿੰਨੀਆਂ ਜ਼ਿਆਦਤੀਆਂ ਹੋਈਆਂ, ਦਲਿਤਾਂ ਦੇ ਸਿਰ ਤੇ ਪਿਸ਼ਾਬ ਕੀਤਾ ਗਿਆ ਉੱਥੇ ਮੱਧ ਮੱਧ ਪ੍ਰਦੇਸ਼ ਵਿੱਚ ਇੱਕ ਦਲਿਤ ਦੇ ਸਿਰ ਤੇ ਸਵਰਨ ਜਾਤੀ ਵੱਲੋਂ, ਮੋਦੀ ਦੇ ਮੂੰਹ ਇੱਕ ਸ਼ਬਦ ਨਹੀਂ ਫੁੱਟਿਆ। ਸੋ ਇਹਦਾ ਸਾਰਾ ਪਖੰਡ ਹੈਗਾ, ਸਾਰਾ ਮੁਲਕ ਨੂੰ ਬੇਵਕੂਫ ਬਣਾਇਆ ਜਾ ਰਿਹਾ ਤੇ ਮੁਲਕ ਨੂੰ ਕਾਰਪੋਰੇਟਾਈਜ਼ ਕੀਤਾ ਜਾ ਰਿਹਾ ਹੈਗਾ। ਜਿਹੜੀਆਂ ਮੁਲਕ ਦੀਆਂ ਬੁਨਿਆਦੀ ਸਮੱਸਿਆਵਾਂ ਹੈਗੀਆਂ ਉਹ ਜਿਉਂਦੇ ਤੋਂ ਕਾਇਮ ਹੈਗਾ। ਚੀਨ ਦਾ ਜੋ ਹਿੰਦੁਸਤਾਨ ਦੇ ਬਹੁਤ ਵੱਡੇ ਹਿੱਸੇ 'ਤੇ ਕਬਜ਼ਾ ਕੀਤਾ ਹੋਇਆ। ਇੱਕ ਪਾਸੇ ਚੀਨ ਦੇ ਖਿਲਾਫ ਦਮਗਜੇ ਮਾਰਦੇ, ਦੂਜੇ ਪਾਸੇ ਚੀਨ ਦਾ ਸਭ ਤੋਂ ਵੱਧ ਵਪਾਰ ਇਸ ਪੀਰੀਅਡ ਦੌਰਾਨ ਹੋਇਆ। ਚੀਨ ਦਾ ਸਾਡਾ ਬਹੁਤ ਵੱਡਾ ਵਪਾਰਕ ਘਾਟਾ ਚੀਨ ਨਾਲ ਹੈਗਾ, ਹਰ ਬਾਜ਼ਾਰ ਚੀਨ ਦੇ ਸਮਾਨ ਨਾਲ ਭਰੇ ਪਏ ਹੈ। ਉਹ ਕਹਿਣਗੇ ਜੀ ਫਲਾਨੀ ਟਿਕਟੌਕ ਬੰਦ ਕਰ ਦਿਓ, ਨੌਨਸੈਂਸ, ਬਿਲਕੁਲ ਹੀ ਮਤਲਬ ਬੇਵਕੂਫ ਬਣਾ ਰਹੇ ਲੋਕਾਂ ਨੂੰ। ਸੋ ਇਸ ਕਰਕੇ ਸਰਕਾਰ ਦਾ ਚੱਲਦਾ ਹੋਣਾ ਬਹੁਤ ਜ਼ਰੂਰੀ ਹੈਗਾ। ਤੇ ਇਹਨਾਂ ਦੀ ਜਿਹੜੀ ਸਿਆਸੀ ਕਾਟ ਸੀਗੀ, ਹਾਂਜੀ, ਜਿਹੜੀ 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 ਸਮਾਜਿਕ ਜੋ ਇਹਨੇ ਜ਼ਹਿਰ ਜ਼ਹਿਰੀਲਾ ਵਾਤਾਵਰਣ ਬਣਾ ਦਿੱਤਾ, ਉਹਦੀ ਕਾਟ ਰਾਹੁਲ ਨੇ ਹੋਰਾਂ ਨੇ ਕੱਢੀ ਹੈਗੀ ਹੈ ਕਿ ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ। ਜਿਹੜਾ ਨਹੀਂ ਕਾਰਪੋਰੇਟਾਈਜ਼ ਇੰਡੀਆ ਕੀਤਾ, ਇੰਡੀਆ ਨੂੰ ਕਾਰਪੋਰੇਟ ਹੱਥਾਂ ਸੌਂਪ ਦਿੱਤਾ, ਅਡਾ- ਅਡਾਨੀਆਂ ਅੰਬਾਨੀਆਂ ਕੋਲ ਗਿਰਵੀ ਰੱਖਤਾ, ਵੇਚਤਾ, ਉਹਦੀ ਉਹਨੂੰ ਸਲੋਗਨ 'ਚ ਸ਼ਕਲ ਦਿੱਤੀ ਹੈਗੀ ਆ। ਸੋ ਇਵੇਂ ਇਹਨਾਂ ਨੇ ਮਤਲਬ ਰਾਹੁਲ ਗਾਂਧੀ ਨੇ ਜੋ ਦੇਖਿਆ ਕਿ ਨਾ ਤਾਂ ਸੰਸਦ ਬੋਲਣ ਦਿੰਦੇ ਆ, ਨਾ ਮੀਡੀਆ ਸਾਨੂੰ ਕੋਈ ਦਿਖਾ ਰਿਹਾ, ਮੀਡੀਆ ਵੀ ਇਹਨਾਂ ਦੇ ਕਬਜ਼ੇ ਵਿੱਚ ਹੈ, ਸਾਰਾ ਕਾਰਪੋਰੇਟ ਸੈਕਟਰ ਨੇ ਮੀਡੀਆ ਖਰੀਦਿਆ ਹੋਇਆ। ਇੱਕ ਚੈਨਲ ਸੀਗਾ ਐਨ ਡੀ ਟੀ ਵੀ ਬਚਿਆ ਖੁਚਿਆ, ਨੈਸ਼ਨਲ ਲੈਵਲ ਤੇ ਮੈਂ ਗੱਲ ਕਰ ਰਿਹਾ, ਉਹ ਤੇ ਅਖੀਰ ਨੂੰ ਅਡਾਨੀ ਨੇ ਸੌ ਵਿੰਗ ਵਾਲ ਪਾ ਕੇ ਉਹ ਵੀ ਐਕਵਾਇਰ ਕਰ ਲਿਆ ਹੈਗਾ, ਉਹ ਵੀ ਢਹਿ ਹੋ ਗਿਆ, ਢਹਿ ਢੇਰੀ ਹੋ ਗਿਆ। ਜਿੱਦਾਂ ਦਾ ਐਨ ਡੀ ਬੰਦ ਹੋਇਆ, ਸਾਡੇ ਘਰ ਟੀਵੀ ਬੰਦ ਹੈ। ਮੇਰੇ ਬਹੁਤ ਸਾਰੇ ਦੋਸਤਾਂ ਦਾ ਟੀਵੀ ਦੇਖਣਾ ਹੀ ਬੰਦ ਹੈਗਾ। ਅਸੀਂ ਨੈਸ਼ਨਲ ਅਸੀਂ ਜਿਹੜਾ ਆਲਟਰਨੇਟ ਮੀਡੀਆ ਹੈਗਾ, ਜਿਹੜਾ ਪੈਰਲਲ ਮੀਡੀਆ, ਆਲਟਰਨੇਟ ਮੀਡੀਆ, ਉਹ ਦੇਖਦੇ ਹੈਗੇ। ਅਸੀਂ ਮੇਨ ਸਟ੍ਰੀਮ ਮੀਡੀਆ ਦੇਖਦੇ ਹੀ ਨਹੀਂ ਹੈਗੇ, ਕਿਉਂਕਿ ਝੂਠ ਸਾਰਾ ਬਕਵਾਸ ਜਿਹੜਾ ਸਾਰਾ ਖਰੀਦਿਆ ਹੋਇਆ ਬਕਵਾਸ ਹੈ, ਉਹ ਇੱਕੋ ਹੀ ਥੋਬੜਾ ਦਿਖਦਾ, ਉਹ ਮੋਦੀ ਦਾ ਦਿਖਦਾ ਹੈਗਾ। ਅਸੀਂ ਦੇਖਣਾ ਨਹੀਂ ਚਾਹੁੰਦੇ ਹੈਗੇ, ਕਿਉਂਕਿ ਇਸ ਬੰਦੇ ਨੇ ਦੇਸ਼ ਦਾ ਸੱਤਿਆਨਾਸ਼ ਕਰਤਾ, ਆਰਥਿਕਤਾ ਦਾ, ਸਮਾਜਿਕ ਤਾਣੇ ਬਾਣੇ ਦਾ ਤੇ ਸਿਆਸਤ ਦਾ।
ਡਾਕਟਰ ਸਾਹਿਬ, ਇੱਥੇ ਫਿਰ ਇੱਕ ਸਵਾਲ ਇਹ ਵੀ ਖੜਾ ਹੋ ਜਾਂਦਾ ਕਿ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ, ਇਹਨਾਂ ਦਸਾਂ ਸਾਲਾਂ ਦੇ ਵਿੱਚ ਔਰ ਉਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਰਹੀ ਹੈ ਭਾਰਤ ਦੇ ਵਿੱਚ, ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਡਾਕਟਰ ਮਨਮੋਹਨ ਸਿੰਘ ਰਹੇ ਨੇ, ਉਸ ਦੇ ਵਿੱਚ ਤੇ ਇਸ ਦੇ ਵਿੱਚ ਫਰਕ ਕੀ ਦੇਖਦੇ ਹੋ? ਕਿਉਂਕਿ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ, ਭਾਜਪਾ ਦੇ ਜਿੰਨੇ ਵੀ ਸਮਰਥਕ ਨੇ ਉਹ ਕਹਿੰਦੇ ਕਿ ਉਹਨਾਂ ਟਾਈਮਾਂ 'ਚ ਡਿਵੈਲਪਮੈਂਟ ਦੀ ਤਾਂ ਗੱਲ ਵੀ ਨਹੀਂ ਹੁੰਦੀ ਸੀਗੀ, ਜੋ ਡਿਵੈਲਪਮੈਂਟ ਹੋਈ ਹੈ ਉਹ ਇਹਨਾਂ ਦਸਾਂ ਸਾਲਾਂ ਦੇ ਵਿੱਚ ਹੋਈ ਹੈ।
ਜੇ ਮੈਂ ਕਹਿੰਦਾ ਪੰਜਾਬ ਦੀ ਗੱਲ ਲੈ ਲਓ, ਪੀਜੀਆਈ ਚੰਡੀਗੜ੍ਹ ਸ਼ਹਿਰ ਆਪਣੇ ਆਪ 'ਚ, Punjab University, Punjabi University, Guru Nanak Dev University, Punjab Agriculture University, Bhakra Dam, ਹਰ ਥਾਂ ਅਦਾਰੇ, ਪਿੰਡ ਪਿੰਡ ਸਕੂਲ, ਪਿੰਡ ਪਿੰਡ ਹਸਪਤਾਲ, ਪਿੰਡ ਪਿੰਡ ਡਿਸਪੈਂਸਰੀਆਂ ਕਿਹਨਾਂ ਖੋਲੀਆਂ?
ਜੀ,
ਮੋਦੀ ਨੇ ਖੋਲੀਆਂ, ਦਸ ਦਸ ਸਾਲ 'ਚ ਖੋਲੀਆਂ। ਦੇਸ਼ ਦੇ ਲੈਵਲ ਦੇਖ ਲਓ ਤੁਸੀਂ, ਕਿਆ ਭਾਰਤ ਹੈਵੀ ਇਲੈਕਟ੍ਰੀਕਲਸ, ਕੀ ਮਤਲਬ ਏਮਜ਼, ਕੀ ਆਈਆਈਟੀਜ਼, ਕੀ ਆਈਆਈਐਮਜ਼, ਕੀ ਇਸਰੋ ਵਰਗੀਆਂ ਸੰਸਥਾਵਾਂ ਜਿੱਥੋਂ ਚੰਦਰਯਾਨ ਤੇ ਮੰਗਲਯਾਨ ਭੇਜੇ ਜਾ ਰਹੇ, ਇਹ ਦਸ ਬਣਾਈਆਂ ਭਾਜਪਾ ਨੇ ਬਣਾਈਆਂ, ਸਭ ਕੁਝ ਕਾਂਗਰਸ ਦੀ ਦੇਣ ਹੈਗੀ ਹੈ। ਇਹਨਾਂ ਨੇ ਤਾਂ ਸਾਰੇ ਡਰਾਮੇਬਾਜ਼ੀ ਤੋਂ, ਸ਼ੋਸ਼ੇਬਾਜ਼ੀ ਤੋਂ ਅੰਬਾਨੀਆਂ ਅਡਾਨੀਆਂ ਦੇ ਵਪਾਰਕ ਹਿੱਤਾਂ ਨੂੰ ਮੁੱਖ ਰੱਖ ਕੇ ਸੜਕਾਂ ਬਣਾਈਆਂ ਨੇ, ਤਾਂ ਕਿ ਬੇਰੋਕ ਉਹਨਾਂ ਦੀ ਜਿਹੜੀ ਉਹਨਾਂ ਦੇ ਮਾਲ ਦੀ ਸਪਲਾਈ ਹੈਗੀ ਆ ਉਹ ਬੰਦਰਗਾਹਾਂ ਨੂੰ ਤੇ ਹਵਾਈ ਅੱਡਿਆਂ ਨੂੰ ਹੋ ਸਕੇ। ਬਸ ਇਹ ਕੀਤਾ ਇਹਨਾਂ ਨੇ, ਅੰਬਾਨੀਆਂ ਨੇ ਹੱਥਾਂ 'ਚ ਖੇਡ ਕੇ ਉਹਨਾਂ ਦੀ ਲੋੜਾਂ ਪੂਰੀਆਂ ਕੀਤੀਆਂ, ਆਮ ਲੋਕਾਂ ਵਾਸਤੇ ਨਾ ਰੁਜ਼ਗਾਰ ਪੈਦਾ ਕੀਤਾ। ਜਿਹੜਾ ਕਹਿੰਦਾ ਦੋ ਕਰੋੜ ਰੁਜ਼ਗਾਰ ਕਰਾਂਗੇ, ਉਹ ਲੱਖਾਂ 'ਚ ਵੀ ਨਹੀਂ ਹੋਇਆ ਪੰਜ ਦਸ ਸਾਲ 'ਚ। ਤੇ ਇਸ ਕਰਕੇ ਇਹ ਤਬਾਹੀ ਦਾ ਮਤਲਬ ਨਿਸ਼ਾਨੀ ਆ ਭਾਜਪਾ। ਤੇ ਦੂਜੀ ਗੱਲ, ਫਿਰਕਾ ਪ੍ਰਸਤ ਪਾਰਟੀ ਹੈ। ਮੈਂ ਇੱਕੀਵੀਂ ਸਦੀ ਦਾ ਨਾਗਰਿਕ ਹੈ, ਮੈਂ ਡਾਕਟਰ ਹਾਂ, ਵਿਗਿਆਨੀ ਹੈਗਾ, ਮੈਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਕਰਦਾ ਹੈਗਾ। ਮੈਂ ਨਾ ਮੈਂ ਇਹ ਜਿਹੜੀ ਧਾਰਮਿਕ ਅੰਧ ਵਿਸ਼ਵਾਸ ਹੈ ਔਰ ਨਾ ਮੈਂ ਅੰਧ ਰਾਸ਼ਟਰ ਭਗਤੀ ਯਕੀਨ ਕਰਦਾ ਹੈਗਾ।
ਠੀਕ ਹੈ
ਤੇ ਮੈਂ ਮਤਲਬ ਆਪਣੇ ਦੇਸ਼ ਨੂੰ ਪਿਆਰ ਕਰਦਾ, ਪਰ ਮੈਂ ਅੰਧ ਰਾਸ਼ਟਰਵਾਦੀ ਨਹੀਂ ਹੈਗਾ।
ਡਾਕਟਰ ਸਾਹਿਬ, ਪਟਿਆਲੇ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਪਟਿਆਲੇ ਹਲਕੇ ਦੇ ਵਿੱਚ ਕਿਸ ਤਰੀਕੇ ਦੇਖ ਰਹੇ ਹੋ? ਕਿਉਂਕਿ ਲਗਾਤਾਰ ਤੁਹਾਡੀ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਤੇ ਦੋਸ਼ ਲਗਾ ਰਹੇ ਨੇ, ਕਹਿੰਦੇ ਕਿ ਅਸੀਂ ਤਾਂ ਪਟਿਆਲੇ ਹਲਕੇ ਦੇ ਚਾਰ ਚਾਰ ਸੌ ਪਿੰਡ ਘੁੰਮ ਲਏ, ਪਰ ਡਾਕਟਰ ਸਾਹਿਬ ਹਾਲੇ ਤੱਕ ਪਿੰਡਾਂ 'ਚ ਨਹੀਂ ਗਏ। ਕਹਿੰਦੇ ਮੈਨੂੰ ਪੰਜਾਹ ਪਿੰਡਾਂ ਦੇ ਨਾਂ ਗਿਣਾ ਦੇਣ, ਮੈਂ ਤਾਂ ਮੰਨਾਂ। ਕਹਿੰਦੇ ਲੋਕ ਤਾਂ ਇਹ ਵੀ ਇਹ ਵੀ ਇਹ ਸਿੱਧੇ ਬਿਆਨ ਆਏ ਨੇ ਜੀ, ਤਾਂ ਹੀ ਕਰਕੇ ਤੁਹਾਨੂੰ ਇਹ ਸਵਾਲ ਪੁੱਛ ਰਹੇ ਹਾਂ।
ਨਹੀਂ ਜੀ ਨਹੀਂ, ਇਹ ਬਿਲਕੁਲ ਗਲਤ ਹੈਗਾ ਹੈ। ਅਸੀਂ ਮਤਲਬ ਬਹੁਤ ਹਲਕਿਆਂ 'ਚ ਅੱਜ ਮੈਂ ਕੋਈ ਮੈਂ ਪੰਜਾਹ ਪਿੰਡ ਟੱਚ ਕੀਤੇ ਹੈਗੇ ਇੱਕੋ ਦਿਨ 'ਚ, ਸਮਾਨ ਸਨੌਰ ਹਲਕੇ ਦੇ। ਉਸ ਤੋਂ ਪਹਿਲਾਂ ਸਨੌਰ ਹਲਕੇ ਮੀਟਿੰਗਾਂ ਕਰਕੇ ਆਇਆ, ਸ਼ਤਰਾਣੇ ਮੀਟਿੰਗਾਂ ਕਰਕੇ ਆਇਆ, ਸਮਾਣੇ ਕੱਲ੍ਹ ਮੀਟਿੰਗਾਂ ਕਰਕੇ ਆਇਆ, ਪਰਸੋਂ ਮੀਟਿੰਗਾਂ ਕਰਕੇ ਆਇਆ। ਸੋ ਇਹ ਇਹਨਾਂ ਦੇ ਕਹਿਣ ਦੀਆਂ ਗੱਲਾਂ, ਇਹਨਾਂ ਕਹਿਣ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ। ਜੋ ਅਸਲੀਅਤ ਆ ਉਹ ਪਹਿਲੀ ਤਰੀਕ ਨੂੰ ਫਿਰ ਮੁੜ ਕੇ ਚਾਰ ਤਰੀਕ ਨੂੰ ਲੋਕਾਂ ਦੇ ਸਾਹਮਣੇ ਆ ਜਾਊਗੀ।
ਡਾਕਟਰ ਸਾਹਿਬ, ਕਿਉਂਕਿ ਇੱਥੇ ਇੱਕ ਸਵਾਲ ਇਹ ਵੀ ਖੜਾ ਹੋ ਜਾਂਦਾ ਕਿ ਪੰਜਾਬ ਦੇ ਵਿੱਚ ਇੰਡੀਆ ਗੱਠਜੋੜ ਨਹੀਂ ਹੈ, ਪਰ ਭਾਰਤ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਹੈਗਾ। ਇੱਕ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਆਮੋ ਸਾਹਮਣੇ ਹੈ, ਪਰ ਦੂਜੇ ਪਾਸੇ ਪੂਰੇ ਦੇਸ਼ ਦੇ ਵਿੱਚ ਇੰਡੀਆ ਗੱਠਜੋੜ ਰਾਹੀਂ ਪੰਜਾਬ ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਦਾਅਵਾ ਕਰਦੀ ਕਿ ਅਸੀਂ ਭਾਜਪਾ ਦੇ ਖਿਲਾਫ ਲੜਨਾ।
ਦੇਖੋ, ਜਿੱਡੇ ਵੱਡੇ ਕੈਨਵਾਸ ਤੇ ਲੜਾਈ ਲੜੀ ਜਾ ਰਹੀ ਹੈ ਨਾ, ਉਹਦੇ 'ਚ ਬਹੁਤ ਸਾਰੇ ਡਾਟਸ ਰਹਿ ਜਾਣਗੇ ਜਿਹੜੇ ਬਾਅਦ 'ਚ ਭਰੇ ਜਾਣਗੇ। ਅੱਜ ਹਾਲਾਂਕਿ ਮੈਨੂੰ ਇਸ ਗੱਲ ਦੀ ਪੂਰੀ ਸ਼ੰਕਾ ਹੈਗੀ ਹੈ ਕਿ ਆਮ ਆਦਮੀ ਪਾਰਟੀ ਕਿਸ ਮਨਸ਼ਾ ਨਾਲ, ਕਿਸ ਨੀਤ ਨਾਲ ਇੰਡੀਆ ਅਲਾਇੰਸ 'ਚ ਆਈ ਹੈ। ਕੀ ਜੇ ਇਹਨੇ ਚਾਰ ਬੰਦੇ ਜਿੱਤ ਗਏ, ਕੀ ਇਹ ਕੀ ਇਹ ਸਾਡੇ ਕਿ ਇੰਡੀਅਨ ਅਲਾਇੰਸ ਨਾਲ ਬਣੇ ਰਹਿਣਗੇ ਜਾਂ ਲੋੜ ਪੈਣ ਤੇ ਮੋਦੀ ਦੇ ਕੰਮ ਆਉਣਗੇ? ਮੈਂ ਇਹ ਮੇਰੀ ਨਿੱਜੀ ਰਾਏ ਹੈ, ਪਾਰਟੀ ਰਾਏ ਨਾ ਹੋਵੇ, ਕਿਉਂਕਿ ਮੈਂ ਜਿੰਨਾ ਮੇਰਾ ਤਜਰਬਾ ਆਮ ਆਦਮੀ ਪਾਰਟੀ 'ਚ ਹੈਗਾ ਆ, ਇਹ ਪਾਰਟੀ ਕੰਪੀਟੀਟਿਵ ਹਿੰਦੂ ਜਿਹੜੀ ਹਿੰਦੂ ਵੋਟ ਵਾਸਤੇ ਕੰਪੀਟੀਟਿਵ ਪੋਲਿਟਿਕਸ ਕਰਦੀ ਹੈ ਭਾਜਪਾ ਦੇ ਨਾਲ। ਇਹ ਪਾਰਟੀ ਡੈਮ ਸੈਕੂਲਰ ਪਾਰਟੀ ਨਹੀਂ ਹੈਗੀ ਹੈ। ਇਹ ਪਾਰਟੀ ਪਖੰਡਵਾਦ ਪਖੰਡਵਾਜ਼ਾਂ ਦੀ ਪਾਰਟੀ ਹੈ, ਫਰਾਡੂ ਪਾਰਟੀ ਹੈ। ਫਰਾਡੂ ਦੇ ਮਾਡਲ ਹੈ, ਚਾਹੇ ਵਿੱਦਿਆ ਦਾ ਮਾਡਲ, ਚਾਹੇ ਸਿਹਤ ਦਾ ਮਾਡਲ, ਔਰ ਫਰਾਡੂ ਲੀਡਰਸ਼ਿਪ ਹੈਗੀ ਹੈ। ਸੋ ਮੇਰਾ ਤਾਂ ਇਸ ਤੇ ਬਿਲਕੁਲ ਕੋਈ ਯਕੀਨ ਨਹੀਂ ਹੈਗਾ। ਈਵਨ ਠੀਕ ਹੈ, ਵੈਲ ਆਮ ਅੱਜ ਜਿਹਦਾ ਇੰਡੀਆ ਦਾ ਟੋਟਲ ਸਿਨੈਰੀਓ ਹੈ, ਉਹਦੇ ਚੌਕਟੇ 'ਚ ਆਮ ਆਦਮੀ ਪਾਰਟੀ ਆ ਗਈ ਹੈਗੀ ਹੈ, welcome ਹੈਗਾ ਹੈ, ਪਰ ਮੈਂ ਇਹਨੂੰ ਹਮੇਸ਼ਾ ਸ਼ੱਕ ਦੀ ਨਿਗਾਹ ਨਾਲ ਦੇਖੂੰਗਾ।
ਪਰ ਤੁਸੀਂ ਜਿਸ ਤਰੀਕੇ ਤੁਸੀਂ ਗੱਲ ਕਰ ਰਹੇ ਹੋ ਕਿ ਇੰਡੀਆ ਭਾਰਤ ਦੇ ਚੌਕਟੇ ਦੇ ਵਿੱਚ ਆ ਗਈ ਹੈ, ਇੰਡੀਆ ਦੇ ਵਿੱਚ ਆ ਗਈ ਹੈ, ਉੱਥੇ ਦੂਜੇ ਪਾਸੇ ਸਰਕਾਰਾਂ ਇੱਥੇ ਸਿੱਧੇ ਤੌਰ ਤੇ ਦਾਅਵਾ ਕਰਦੀ ਹੈ, ਕਹਿੰਦੇ ਕਿ ਅਸੀਂ ਗਰੀਬਾਂ ਦੀ ਗਰੀਬੀ ਹਟਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਫ੍ਰੀ ਬਿਜਲੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਨਾਲ ਉਹਨਾਂ ਦਾ ਖਰਚਾ ਜਿਹੜਾ ਜੇਬ ਕਿਤੇ ਨਾ ਕਿਤੇ ਫਰੈਂਡਲੀ ਕੀਤੀ ਹੈ। ਪੰਜਾਬ ਦੇ ਵਿੱਚ ਸਿੱਖਿਆ ਮਾਡਲ ਦੀ ਤੁਸੀਂ ਜ਼ਿਕਰ ਕਰਦੇ ਹੋ, ਕਹਿੰਦੇ ਕਿ ਸਕੂਲ ਆਫ ਐਮੀਨੈਂਸ ਖੋਲ੍ਹ ਕੇ ਸਿੱਖਿਆ ਦਾ ਮਿਆਰ ਚੱਕਿਆ, ਮੈਡੀਕਲ ਲਈ ਕਹਿੰਦੇ ਸੇਵਾਵਾਂ ਦਿੱਤੀਆਂ ਨੇ ਆਮ ਆਦਮੀ ਕਲੀਨਿਕ ਖੋਲ੍ਹ ਕੇ।
ਫਰਾਡੂ ਹੈਗਾ, ਕੋਈ ਮੈਡੀਕਲ ਸੇਵਾਵਾਂ ਨਹੀਂ ਇੰਪਰੂਵ ਕੀਤੀਆਂ, ਸਗੋਂ ਜਿਹੜੀ ਚੱਲਦੀ ਸੀ ਉਹਦਾ ਭੱਠਾ ਬਿਠਾ ਦਿੱਤਾ। ਇੱਕ ਇੱਕ ਮੁਹੱਲਾ ਕਲੀਨਿਕ ਖੋਲ੍ਹਤੀ, ਉਹ ਵੀ ਬਣਾਈ ਨਹੀਂ ਕੋਈ, ਪੁਰਾਣੀਆਂ ਸਰਕਾਰਾਂ ਦੁਆਰਾ ਬਣਾਈਆਂ ਬਿਲਡਿੰਗਾਂ ਦੀ ਲਿਪਾ ਪੋਚੀ, ਰੰਗ ਰੋਗਨ ਕਰਕੇ, ਨਹੁੰ ਪਾਲਸ ਲਾ ਕੇ ਜਾਂ ਸੁਰਖੀ ਬਿੰਦੀ ਲਾ ਕੇ ਉਹਨਾਂ ਨੂੰ ਕਹਿਤਾ ਸੀ ਅਸੀਂ ਬਣਾਈਆਂ ਮੁਹੱਲਾ ਕਲੀਨਿਕਾਂ। ਪਹਿਲੇ ਮਹੱਲੇ ਉਹ ਬਣੇ ਬਿਲਡਿੰਗਾਂ ਬਣੀਆਂ ਪਈਆਂ ਸੀ, ਉਹਨਾਂ ਡਾਕਟਰ ਚੁੱਕੇ ਜਿਹੜੇ ਬਾਹਰ ਸੀਗੇ ਅੰਦਰ ਭਰਤੀ ਕਰਤੇ, ਉਹੀ ਸਰਕਾਰੀ ਅਮਲਾ ਫੈਲਾ ਹੈਗਾ। ਤੇ ਨੌ ਤੋਂ ਲੈ ਕੇ ਤਿੰਨ ਤੱਕ ਖੁੱਲ੍ਹਦੇ ਆ, ਬੰਦਾ ਨੌ ਤੋਂ ਪਹਿਲਾਂ ਨਹੀਂ ਬਿਮਾਰ ਹੁੰਦਾ, ਤਿੰਨ ਤੋਂ ਬਾਅਦ ਨਹੀਂ ਬਿਮਾਰ ਹੁੰਦਾ ਹੈਗਾ। ਧੋਖਾ ਹੈ ਇਹ। ਐਵੇਂ ਵਿੱਦਿਆ ਦੇ ਮਾਮਲੇ, ਜਿਹੜੇ ਸਕੂਲ ਕਦੀ ਬਾਦਲ ਨੇ ਬਣਾਏ ਸੀਗੇ ਮੈਰੀਟੋਰੀਅਸ ਸਕੂਲ, ਉਹਦਾ ਇੱਕ ਨਾਂ ਬਦਲ ਕੇ ਜਿਹੜੇ ਸਰਕਾਰੀ ਸਕੂਲ ਕਾਂਗਰਸ ਵੇਲੇ ਦੇ ਬਣੇ ਹੋਏ ਆ ਜਾਂ ਅਕਾਲੀਆਂ ਵੇਲੇ ਦੇ ਬਣੇ ਹੋਏ ਆ, ਉਹਨਾਂ ਰੰਗ ਰੋਗਨ ਕਰਕੇ ਇੱਕ ਅੱਧੇ ਸਕੂਲ ਨੂੰ ਮਾਡਲ ਬਣਾ ਕੇ ਇਹੀ ਇਹਨਾਂ ਨੇ ਦਿੱਲੀ ਕੀਤਾ।
ਸਕੂਲ ਆਫ ਐਮੀਨੈਂਸ ਕਿਉਂ ਸਾਰੇ ਪੰਜਾਬ ਦੇ ਸਕੂਲ ਕਿਉਂ ਨਹੀਂ ਬਈ? ਉਹਨਾਂ ਉਹਨਾਂ ਵਿੱਦਿਆ ਮਿਆਰ ਨੂੰ ਉੱਪਰ ਚੁੱਕਣ ਦੀ ਗੱਲ ਕਰਦੇ। ਜਿਹੜਾ ਕੇਜਰੀਵਾਲ ਕਹਿੰਦੇ ਮੇਰੇ ਕੋਲ ਮੈਂ ਪੰਜਾਹ ਹਜ਼ਾਰ ਤਾਂ ਲੈ ਕੇ ਬੈਠਾ, ਵੀਹ ਹਜ਼ਾਰ ਰੇਤੇ ਬਜਰੀ ਚੋਂ ਆਊਗਾ, ਵੀਹ ਹਜ਼ਾਰ ਰਿਸ਼ਵਤ ਦਾ ਬਚੋ, ਕਿੱਥੇ ਗਏ ਪੈਸੇ? ਉਹ ਅਠੱਤਰ ਹਜ਼ਾਰ ਤਾਂ ਕੱਢ ਕਰਜ਼ਾ ਕਰਜ਼ਾ ਅਠੱਤਰ ਹਜ਼ਾਰ ਕਰੋੜ ਦਾ ਕਰਜ਼ਾ ਚੁੱਕ ਲਿਆ। ਪਿਛਲੇ ਸਰਕਾਰਾਂ ਨੇ ਕਰਜ਼ਾ ਚੁੱਕਿਆ ਸੀਗਾ ਪੌਣੇ ਤਿੰਨ ਲੱਖ ਕਰੋੜ ਚਾਲੀਆਂ ਸਾਲਾਂ 'ਚ, ਇਹ ਨਹੀਂ ਢਾਈਆਂ ਸਾਲਾਂ 'ਚ ਅਠੱਤਰ ਲੱਖ ਕਰੋੜ ਦਾ ਕਰਜ਼ਾ ਚੁੱਕਿਆ। ਉਹ ਅਠੱਤਰ ਹਜ਼ਾਰ ਕਰੋੜ ਜੇ ਉਹਦੇ ਨਾਲ ਬਿਜਲੀ ਦੇਣ ਲੱਗ ਪਏ ਤਾਂ ਉਹਦੇ ਨਾਲ ਦੱਸੋ ਲੋਕਾਂ ਦਾ ਕੀ ਫਾਇਦਾ? ਉਹ ਸਾਡੇ ਬੱਚਿਆਂ ਸਿਰ ਤੇ ਪੈਣਾ, ਪੰਜਾਬ ਸਿਰ ਤੇ ਪੈਣਾ ਕਰਜ਼ਾ ਉਹ। ਸੋ ਫਰਾ ਫਰਾਡੂ ਪਾਰਟੀ ਹੈ, ਤੁਸੀਂ ਇਹਦੇ ਬਾਰੇ ਮੇਰੇ ਨਾਲ ਬਹੁਤੀ ਗੱਲ ਨਾ ਕਰੋ। ਮੈਂ ਜੇ ਭੇਤ ਖੋਲ੍ਹਣ ਲੱਗਿਆ ਨਾ ਇਹਨਾਂ ਦੇ ਤਾਂ ਬਹੁਤ ਦੂਰ ਤੱਕ ਗੱਲ ਜਾਊਗੀ।
ਹੂੰ ਕਿਉਂਕਿ ਤੁਸੀਂ ਵੀ ਕਿਸੇ ਟਾਈਮ ਤੇ ਇਸ ਪਾਰਟੀ ਨਾਲ ਸੰਬੰਧਿਤ ਰਹੇ ਹੋ ਜੀ।
ਮੈਂ ਹਿੱਸਾ ਰਿਹਾ, ਹਿੱਸਾ ਮੈਂ ਸਰ, ਤਾਂ ਮੈਂ ਕਹਿੰਦਾ ਫਰਾਡੂ ਪਾਰਟੀ ਹੈ, ਫਰਾਡੂ ਲੀਡਰ ਹੈਗੇ ਆ, ਡਰਾਮੇਬਾਜ਼, ਮਜ਼ੇ ਮਜ਼ੇਬਾਜ਼ ਪਾਰਟੀ, ਅਖਬਾਰੀ ਪਾਰਟੀ ਹੈ, ਇਸ਼ਤਿਹਾਰੀ ਪਾਰਟੀ ਹੈ, ਇਹਦਾ ਕੋਈ ਆਧਾਰ ਨਹੀਂ ਹੈ। ਕੋਈ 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 ਕੋਈ
ਪਰ ਅੱਜ ਅੱਜ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ, ਲਿਕਰ ਕੇਸ ਦੇ ਉੱਤੇ ਸੁਣਵਾਈ ਹੋ ਰਹੀ ਸੀਗੀ, ਅਰਵਿੰਦ ਕੇਜਰੀਵਾਲ ਨੂੰ ਅੱਜ ਸੁਪਰੀਮ ਕੋਰਟ ਨੇ ਜਿਹੜੀ ਹੈ ਇੰਟਰਿਮ ਬੇਲ ਦੇ ਦਿੱਤੀ ਹੈ। ਕਹਿੰਦੇ ਕਿ ਇੱਕ ਤਰੀਕ ਤੱਕ ਉਹ ਚੋਣ ਪ੍ਰਚਾਰ ਵੀ ਕਰ ਸਕਦੇ ਨੇ, ਪਰ ਕੇਸ ਦੀ ਗੱਲ ਨਹੀਂ ਕਰਨ।
ਨਹੀਂ। ਪਤਾ ਕੀ ਹੈ, ਦੇਖੋ ਕੇਜਰੀਵਾਲ ਨੇ ਠੱਗੀ ਮਾਰੀ ਕਿ ਨਹੀਂ ਮਾਰੀ, ਉਹਦੀ ਪਾਰਟੀ ਰਿਸ਼ਵਤ ਲਈ ਕਿ ਨਹੀਂ ਲਈ, ਇਹ ਮੇਰਾ ਮੁੱਦਾ ਨਹੀਂ, ਕਿ ਕੋਰਟ ਦਾ ਮੁੱਦਾ ਹੈਗਾ।
ਜੀ। ਹੂੰ ਜੀ।
ਪਰ ਜਿਸ ਢੰਗ ਨਾਲ ਉਹਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਇਲੈਕਟਡ ਚੀਫ ਮਿਨਿਸਟਰ ਨੂੰ, ਮੈਂ ਉਸ ਢੰਗ ਦੇ ਖਿਲਾਫ ਹੈਗਾ।
ਹੂੰ ਜੀ।
ਉਹ ਉਹ ਰੁਝਾਨ ਬਹੁਤ ਖਤਰਨਾਕ ਹੈਗਾ। ਹੁਣ ਮੈਨੂੰ ਕਈ ਬੰਦੇ ਕਹਿੰਦੇ ਜੀ ਕਿ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਨਾਲ ਨਿਖੇਧੀ ਕਰਦੇ ਹੈਗੇ, ਨਾਲੇ ਤੁਸੀਂ ਮਤਲਬ ਕਹਿੰਦੇ ਕਿ ਉਹ ਬੰਦਾ ਮਾੜਾ ਹੈਗਾ।
ਹੂੰ
ਸੋ ਮੈਂ ਕਹਿੰਦਾ ਇੱਕ ਔਰਤ ਹੈਗੀ ਹੈ, ਉਹਦਾ ਰੇਪ ਕਰਤਾ ਕਿਸੇ ਨੇ, ਹੈਂ, ਔਰਤ ਦਾ ਰੇਪ ਹੋ ਗਿਆ, ਤੇ ਮੈਨੂੰ ਕੋਈ ਬੰਦਾ ਕਹੇ ਜੀ ਇਹ ਤਾਂ ਔਰਤ ਪਹਿਲਾਂ ਹੀ ਬਦ ਬਦਚਲਣ ਸੀਗੀ।
ਹੂੰ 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 ਹੂੰ
ਮੈਂ ਕੋਈ ਜੇ ਬਦਚਲਣ ਵੀ ਤਾਂ ਵੀ ਰੇਪ ਕਰਨ ਦਾ ਹੱਕ ਇਹਨਾਂ ਨੂੰ ਕਿਸੇ ਨੂੰ ਨਹੀਂ ਹੈਗਾ।
ਬਿਲਕੁਲ।
ਜੇ ਔਰਤ ਬਦਚਲਣ ਵੀ ਹੈਗਾ, ਜੇ ਕੇਜਰੀਵਾਲ ਬੇਈਮਾਨ ਵੀ ਹੈਗਾ, ਤਾਂ ਜੋ ਤਰੀਕਾਕਾਰ ਅਪਣਾਇਆ ਸਰਕਾਰ ਨੇ ਉਹ ਗਲਤ ਹੈਗਾ।
ਹੂੰ ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਸ ਤਰੀਕੇ ਨਾਲ ਹਿਰਾਸਤ ਚ ਲਿਆ ਗਿਆ, ਜੋ ਅਰੈਸਟ ਹੋਈ, ਉਹ ਤਰੀਕਾ ਗਲਤ ਸੀਗਾ, ਉਹ ਉਸ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ ਸੀ ਇੱਕ ਸਿਟਿੰਗ ਸੀਐਮ ਨੂੰ ਕਰ।
ਨਹੀਂ, ਬਿਲਕੁਲ ਨਹੀਂ। ਉਹ ਤੁਸੀਂ ਕੋਈ ਚਾਰਜ ਤਾਂ ਫਰੇਮ ਕਰੋ ਨਾ, ਤੁਹਾਡੇ ਕੋਲ ਮਨੀ ਟ੍ਰੇਲ ਨਿਕਲ ਰਹੀ ਹੈਗੀ ਹੈ।
ਹੂੰ
ਹਾਲਾਂਕਿ ਇਸ ਗੱਲ ਦੇ ਬਹੁਤ ਚਾਂਸ ਹੈ ਕਿ ਸੱਚੀ ਗੱਲ ਹੋਵੇ, ਮੈਂ ਨਹੀਂ ਕਹਿੰਦਾ ਸੱਚੀ ਝੂਠੀ, ਕੋਰਟ ਨੂੰ ਫੈਸਲਾ ਕਰਨ ਦਿਓ।
ਬਿਲਕੁਲ।
ਪਰ ਜੋ ਸਰਕਾਰ ਨੇ ਤਰੀਕਾ ਅਪਣਾਇਆ, ਜਿਵੇਂ ਹੇਮੰਤ ਸੋਰੇਨ ਦੇ ਮਾਮਲੇ 'ਚ ਬਣਾਇਆ, ਕੇਜਰੀਵਾਲ ਦੇ ਅਪਣਾਇਆ, ਉਹ ਭਾਜਪਾ ਦੀ ਉਹ ਤਰੀਕਾਕਾਰ ਗਲਤ ਹੈਗਾ।
ਹੂੰ ਡਾਕਟਰ ਸਾਹਿਬ, ਜਦੋਂ ਤੁਸੀਂ ਤੁਹਾਡਾ ਨਾਮ ਇਸ ਟਿਕਟ ਦੇ ਲਈ ਅਨਾਉਂਸ ਹੋਇਆ, ਕਿਤੇ ਨਾ ਕਿਤੇ ਬਹੁਤ ਸਾਰੀ ਥਾਵਾਂ ਤੇ ਦੇਖਿਆ ਗਿਆ ਕਿ ਕਾਂਗਰਸ ਦੇ ਬਹੁਤ ਸਾਰੇ ਜਿਹੜੇ ਵਰਕਰ ਨੇ ਜਾਂ ਫਿਰ ਜਿਹੜੇ ਇੰਟਰਨਲ ਲੀਡਰਸ ਨੇ, ਭਾਵੇਂ ਉਹ ਸਿਟੀ ਲੈਵਲ ਦੇ ਹੋਣ, ਭਾਵੇਂ ਉਹ ਜ਼ਿਲ੍ਹਾ ਲੈਵਲ ਦੇ ਹੋਣ, ਉਹਨਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ ਸੀਗਾ। ਉਸ ਨੂੰ ਕਿੱਦਾਂ ਦੇਖਿਆ ਜਾਵੇ ਫਿਰ? ਕਿਉਂਕਿ ਐਟ the day and ਜੇਕਰ ਤੁਸੀਂ ਚੋਣ ਲੜਨੀ ਹੈ, ਨੌ ਵਿਧਾਨ ਸਭਾ ਹਲਕੇ ਤੁਹਾਡੇ ਅੰਡਰ ਆਉਂਦੇ ਨੇ, ਉਹਨਾਂ ਵਿਧਾਨ ਸਭਾ ਹਲਕੇ ਦੇ ਇੰਚਾਰਜਾਂ ਨੇ ਹੀ ਤੁਹਾਡਾ ਸਾਥ ਦੇਣਾ।
ਦੇਖੋ ਇਹ ਨਾ ਜਿੰਦਾ ਜਿਹੜੀ ਹੁੰਦਾ ਜਿੰਦਾ ਪਾਰਟੀ, ਉਹਦੀ ਨਿਸ਼ਾਨੀ ਹੈ ਇਹ।
ਹੂੰ ਜੀ।
ਮੁਰਦਾ ਪਾਰਟੀ 'ਚ ਜਿਹੜੀ ਮੁਰ ਜਿਹੜੀ ਮਤਲਬ ਸ਼ਮਸ਼ਾਨ ਘਾਟ ਵਰਗੀ ਚੁੱਪ ਹੁੰਦੀ ਹੈ, ਕੋਈ ਵਿਰੋਧ ਨਹੀਂ ਕਰਦਾ ਉੱਥੇ, ਜੋ ਕਹਿ ਸੋ ਕਹਿ।
ਹੂੰ
ਮੈਨੂੰ ਮੋਦੀ ਵਿਰੋਧ ਕਰਕੇ ਦਿਖਾਵੇ ਭਾਜਪਾ ਦਾ ਕੋਈ ਬੰਦਾ।
ਹੂੰ
ਸਿਰਫ ਇਹ ਜਿੰਦਾ ਪਾਰਟੀ ਨਿਸ਼ਾਨੀ ਹੈਗੀ ਔਰ ਪਾਰਟੀ ਹਰ ਇੱਕ ਬੰਦੇ ਨੂੰ ਆਪਣੇ ਟਿਕਟ ਕਲੇਮ ਕਰਨ ਦਾ, ਮੰਗਣ ਦਾ ਹੱਕ ਹੈਗਾ। ਪਰ ਪਾਰਟੀ ਦੀ ਹਾਈ ਕਮਾਂਡ ਨੇ ਸਰਵੇ ਕਰਾ ਕੇ ਕਿ ਕਿਹੜਾ ਬੰਦਾ ਉਹਨਾਂ ਵਾਸਤੇ ਫਿੱਟ ਹੈਗਾ, ਕਿਹੜਾ ਨੌ ਨੌ ਦੇ ਨੌ ਹਲਕਿਆਂ 'ਚ ਮਾੜਾ ਮੋਟਾ ਨਾਂ ਰੱਖਦਾ ਹੈਗਾ, ਉਹਦੀ ਮਕਬੂਲੀਅਤ ਹੈਗੀ ਹੈ, ਜਾਂ ਉਹ ਮਤਲਬ ਪਾਰਲੀਮੈਂਟ 'ਚ ਕਿਹੜਾ ਬੰਦਾ ਵਧੀਆ ਕੰਮ ਕਰ ਸਕਦਾ। ਉਹਨੇ ਆਪਣਾ ਇੰਟਰਨਲ ਸਰਵੇ ਕਰਾਇਆ, ਲੋਕਲ ਸਲਾਹ ਲਿੱਤੀ ਹੈ। ਮੈਨੂੰ ਨਹੀਂ ਪਤਾ ਕੀ ਤਰੀਕਾ ਕਾਰ ਬਣਾਇਆ ਹੈਗਾ, ਪਰ ਉਹਨਾਂ ਨੇ ਜੋ ਜਿਹੜੀ ਜਦੋਂ ਚੋਣ ਹੋ ਜਾਂਦੀ ਹੈਗੀ ਹੈ ਤਾਂ ਥੋੜ੍ਹਾ ਬਹੁਤਾ ਪ੍ਰੋਟੈਸਟ ਹੁੰਦਾ ਹੈਗਾ, ਉਸ ਤੋਂ ਬਾਅਦ ਜਦੋਂ ਪਾਰਟੀ ਦੀ ਜਿਹੜੀ ਡਿਸਿਪਲਿਨ ਹੈਗਾ ਉਹ ਸਾਰੇ ਮੰਨਦੇ ਹੈਗੇ ਆ। ਅੱਜ ਸਾਰੇ ਸਾਰੇ ਹਲਕੇ ਮੇਰੇ ਵਾਸਤੇ ਕੰਮ ਕਰ ਰਹੇ ਹੈਗੇ ਆ ਤੇ ਇੱਦਾਂ ਦੀ ਕੋਈ ਸਵਾਲ ਨਹੀਂ ਪੈਦਾ ਹੁੰਦਾ। ਜਿਸ ਬੰਦੇ ਦਿਲ 'ਚ ਜਮਹੂਰੀਅਤ ਹੈ, ਸੰਵਿਧਾਨ ਹੈਗਾ ਹੈ ਤੇ ਧਰਮ ਨਿਰਪੱਖ ਮੁਲਕ ਦਾ ਚਰਿੱਤਰ ਹੈਗਾ, ਔਰ ਜਿਹਦੇ ਦਿਲ 'ਚ ਕਾਂਗਰਸ ਹੈਗੀ ਆ, ਉਹ ਕੋਈ ਬੰਦਾ ਕਦੀ ਕਾਂਗਰਸ ਵਿਰੋਧੀ ਕਾਰਵਾਈ ਨਹੀਂ ਕਰੂਗਾ, ਮੈਨੂੰ ਪੱਕਾ ਯਕੀਨ ਹੈ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲ ਇਹ ਵੀ ਜ਼ਰੂਰ ਖੜਾ ਹੋ ਜਾਂਦਾ ਹੈ, ਕਹਿੰਦੇ ਕਿ ਜਿੱਦਾਂ ਹੁਣ ਜੋ ਆਵਾਜ਼ਾਂ ਖਾਸ ਕਰਕੇ ਪੰਜਾਬ ਤੋਂ ਜਾਣਗੀਆਂ, ਵਿਰੋਧੀ ਧਿਰ ਇਹ ਵੀ ਕਹਿ ਰਹੇ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਬੇਸ਼ੱਕ ਭਾਰਤ ਦੇ ਵਿੱਚ ਇੰਡੀਆ ਗੱਠਜੋੜ ਦੇ ਵਿੱਚ ਹੈਗੀ, ਪਰ ਪੰਜਾਬ ਦੇ ਵਿੱਚ ਇੱਕ ਫਰੈਂਡਲੀ ਮੈਚ ਖੇਡ ਰਹੇ ਨੇ। ਕਹਿੰਦੇ ਕਿ ਇੱਧਰ ਦੇ ਬੰਦੇ ਉੱਧਰ, ਉੱਧਰ ਦੇ ਬੰਦੇ ਇੱਧਰ, ਜਿੱਥੇ ਸਾਹਮਣੇ ਕੋਈ ਤੁਹਾਡੇ ਵਰਗਾ ਕੋਈ ਵੱਡਾ ਸੀਨੀਅਰ ਲੀਡਰ ਖੜਾ, ਕਹਿੰਦੇ ਉਹਦੇ ਸਾਹਮਣੇ ਇੱਕ ਵੀਕ ਕੈਂਡੀਡੇਟ ਦੇ ਦਿੱਤਾ। ਅਜਿਹੀਆਂ ਜੋ ਦੋਸ਼ ਇਲਜ਼ਾਮ ਜਿਹੜੇ ਨੇ ਉਹ ਵਿਰੋਧੀ ਪਾਰਟੀਆਂ ਲਾ ਰਹੀਆਂ ਨੇ।
ਉਹ ਨਹੀਂ ਨਹੀਂ, ਕੋਈ ਵੀਕ ਨਹੀਂ ਹੈਗਾ।
ਕੀ ਇਹ ਫਰੈਂਡਲੀ ਮੈਚ?
ਬਲਵੀਰ, ਡਾਕਟਰ ਬਲਵੀਰ ਪੰਜਾਬ ਦਾ ਸਿਹਤ ਮੰਤਰੀ ਹੈਗਾ, ਕੈਬਨਿਟ ਦੂਏ ਦੂਜੇ ਤੀਜੇ ਨੰਬਰ 'ਤੇ ਆਉਂਦਾ ਹੈਗਾ ਹੈ ਤੇ ਪੂਰਾ ਜ਼ੋਰ ਸ਼ੋਰ ਨਾਲ ਆਪਣੀ ਕੈਂਪੇਨ ਕਰ ਰਿਹਾ ਹੈਗਾ। ਨਾ ਮੈਂ ਵੀਕ ਆ, ਨਾ ਉਹ ਵੀਕ ਹੈਗਾ, ਮੁਕਾਬਲਾ ਹੈਗਾ। ਹਰ ਇੱਕ ਬੰਦੇ ਨੇ ਆਪਣਾ ਰਿਪੋਰਟ ਕਾਰਡ ਲੈ ਕੇ ਲੋਕਾਂ ਕੋਲ ਜਾਣਾ ਹੈਗਾ। ਬਲਵੀਰ ਦਾ ਆਪਣਾ ਰਿਪੋਰਟ ਕਾਰਡ ਹੈ ਜ਼ਿੰਦਗੀ ਦਾ, ਨਿੱਜੀ ਜ਼ਿੰਦਗੀ ਦਾ, ਹਾਂਜੀ, ਜਿਹੜੀ ਜਿਹੜੀ ਉਹਦੀ ਪੋਲੀਟੀਕਲ ਕੰਟਰੀਬਿਊਸ਼ਨ ਹੈਗੀ, ਉਹਦਾ ਸੋਸ਼ਲ ਲਾਈਫ 'ਚ ਕੀ ਕੰਟਰੀਬਿਊਸ਼ਨ ਉਹ।
ਉਦੋਂ ਇਹ ਵੀ ਕਹਿੰਦੇ ਕਹਿੰਦੇ ਕਿ ਮੈਂ ਜਦੋਂ ਮੰਤਰੀ ਬਣਿਆ ਮੈਂ ਆਪਣਾ ਹਸਪਤਾਲ ਬੰਦ ਕਰ ਦਿੱਤਾ, ਪਰ ਡਾਕਟਰ ਸਾਹਿਬ ਕਹਿੰਦੇ ਐਮਪੀ ਰਹਿ ਚੁੱਕੇ ਨੇ ਫਿਰ ਵੀ ਹਸਪਤਾਲ ਚਲਾ ਰਹੇ ਨੇ।
ਨਹੀਂ, ਮੈਂ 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 ਕਦੋਂ ਕਹਿੰਦਾ? ਮੈਂ ਮੈਂ ਤਾਂ ਡਾਕਟਰੀ ਡਾਕਟਰੀ ਮੇਰਾ ਇਸ਼ਕ ਹੈਗਾ, ਪੋਲਿਟਿਕਸ ਮੇਰਾ ਇਸ਼ਕ, ਡਾਕਟਰੀ ਮੇਰਾ ਇਸ਼ਟ ਹੈਗਾ, ਪੋਲਿਟਿਕਸ ਮੇਰਾ ਇਸ਼ਕ ਹੈਗਾ।
ਹੂੰ
ਤੇ ਮੈਂ ਦੋਨਾਂ, ਮੈਂ ਰੋਟੀ ਕਿੱਥੋਂ ਖਾਣੀ ਹੈਗੀ ਜੇ ਮੈਂ ਕੰਮ ਨਹੀਂ ਕਰੂੰਗਾ?
ਹੂੰ
ਜਿਹਦੇ ਕੋਲ ਹਰਾਮ ਦੀ ਕਮਾਈ ਉਹ ਤਾਂ ਬੰਦ ਜੋ ਮਰਜ਼ੀ ਕਰ ਦੇਵੇ, ਉਹਦਾ ਉਹਦਾ ਕੰਮ ਵੀ ਨਾ ਕਰੇ ਚਾਹੇ, ਪਰ ਜਿਹਨੇ ਬੰਦੇ ਨੇ ਰੋਟੀ ਖਾਣੀ, ਟੱਬਰ ਪਾਲਣਾ ਜਾਂ ਇੱਕ ਜ਼ਿੰਦਗੀ ਚਲਾਣੀ ਹੈਗੀ ਹੈ, ਉਹਨੂੰ ਕੰਮ ਕਰਨਾ ਚਾਹੀਦਾ। ਇਹ ਜਿਹੜੇ ਸਿਆਸਤਦਾਨ ਹੈ ਨਾ, ਉਹ ਉਹਨਾਂ ਨੂੰ ਉਹਨੇ ਖਾਨਦਾਨੀ ਪੇਸ਼ਾ ਬਣਾ ਲਿਆ ਹੋਇਆ। ਔਰ ਔਰ ਮੈਂ ਇੱਕ ਵਾਰ ਇੱਕ ਵਾਰ ਐਮਪੀ ਬਣਿਆ ਨਾ ਮੈਂ, ਮੈਨੂੰ ਦਿਖਾਓ ਮੈਂ ਕਿਹੜੀ ਜਾਇਦਾਦ ਬਣਾਈ ਹੈਗੀ ਹੈ। ਜਿਹੜੀ ਆਪਣੀ ਹੱਕ ਦੀ ਕਮਾਈ ਉਹੀ ਜੋੜੀ ਮੇਰੇ ਕੋਲ ਹੈਗੀ ਹੈ। ਸੋ ਇਸ ਕਰਕੇ ਇਹ ਬਕਵਾਸ ਹੈਗਾ, ਮੈਂ ਬਹੁਤਾ ਯਕੀਨ ਨਹੀਂ ਕਰਦਾ ਇੱਦਾਂ ਦੀਆਂ ਗੱਲਾਂ 'ਤੇ।
ਡਾਕਟਰ ਸਾਹਿਬ, ਐਮਪੀ ਲੈਡ ਨੂੰ ਲੈ ਕੇ ਅਕਸਰ ਕਈ ਵਾਰੀ ਸਵਾਲ ਉੱਠਦੇ ਨੇ, ਕਹਿੰਦੇ ਕਿ ਬਹੁਤ ਸਾਰੇ ਐਮਪੀਜ਼ ਇੱਦਾਂ ਦੇ ਵੀ ਸਮੇਂ 'ਚ ਰਹੇ ਨੇ, ਕਹਿੰਦੇ ਕਿ ਜਿਨ੍ਹਾਂ ਨੂੰ ਐਮਪੀ ਲੈਡ ਤਾਂ ਮਿਲਿਆ ਪਰ ਉਹ ਵਰਤ ਨਹੀਂ।
ਆ ਗਿਆ, ਆ ਗਿਆ।